ਦੋਸਤੋ, ਅੱਜ ਨਵਰਾਤਰਿਆਂ ਦੇ ਸ਼ੁਭ ਦਿਹਾੜੇ ਤੇ ਮੈਂ ਤੁਹਾਡੇ ਨਾਲ ਇੱਕ ਛੰਦ ਸਾਂਝਾ ਕਰਨ ਲੱਗਿਆ, ਜੋ ਮੇਰੇ ਬਹੁਤ ਹੀ ਸਤਿਕਾਰਯੋਗ ਪਰਮ ਪੂਜਨੀਕ ਗੁਰੂ ਜੀ, ਰਾਸ਼ਟਰਪਤੀ ਅਵਾਰਡ ਵਿਜੇਤਾ ਪੰਡਿਤ ਰੇਵਤੀ ਪ੍ਰਸ਼ਾਦ ਜੀ ਸ਼ਰਮਾ ਤਲਵੰਡੀ ਸਾਬੋ ਵਾਲਿਆਂ ਦੀ ਕਲਮ ਨੇ ਮਾਤਾ ਦੇ ਗੁਣਾਂ ਨੂੰ ਗਾਉਂਦੇ ਹੋਏ ਲਿਖਿਆ ਹੈ, ਦੇਵੀ ਮਾਤਾ ਚੰਡਕਾ ਭਵਾਨੀ ਦੁਰਗਾ ਜੈ ਹੋ ਸ਼ੇਰਾਂ ਵਾਲੀਏ, ਤੁਹਾਡੇ ਸਾਹਮਣੇ ਇਉਂ ਪੇਸ਼ ਹੈ ਜੀ। ਪਹਿਲਾਂ ਪ੍ਰਣਾਮ ਕਰਕੇ ਗਣੇਸ਼ ਨੂੰ, ਪੂਜਾਂ ਭਗਵਤੀ ਨੂੰ, ਬਖਸ਼ੋ ਗਿਆਨ ਮਈਆ ਦਰਵੇਸ਼ ਨੂੰ, ਸ਼ੁੱਧ ਕਰੋ ਮਤੀ ਨੂੰ। ਮਹਿਮਾ ਤੇਰੀ ਵੇਦਾਂ ਨੇ ਬਖਾਨੀ ਦੁਰਗਾ, ਤੇਰਾ ਧਿਆਨ ਲਾ ਲਈਏ। ਦੇਵੀ ਮਾਤਾ ਚੰਡਕਾ ਭਵਾਨੀ ਦੁਰਗਾ ਜੈ ਹੋ ਸ਼ੇਰਾਂ ਵਾਲੀਏ। ਪਾਰਵਤੀ ਲక్ష్ਮੀ ਤੂੰ ਮਾਤਾ ਸ਼ਾਰਦਾ, ਦੇ ਮਰਾਦਾਂ ਮੰਗੀਆਂ। ਇੰਦਰ ਵੀ ਤੇਰੀ ਆਰਤੀ ਉਤਾਰਦਾ ਜਦੋਂ ਆਉਣ ਤੰਗੀਆਂ। ਯੁੱਧ ਵਿੱਚ ਵੀਰਤਾ ਲਸਾਨੀ ਦੁਰਗਾ, ਧੰਨ ਮਾਤਾ ਕਾਲੀਏ। ਦੇਵੀ ਮਾਤਾ ਚੰਡਕਾ ਭਵਾਨੀ ਦੁਰਗਾ ਜੈ ਹੋ ਸ਼ੇਰਾਂ ਵਾਲੀਏ। ਚੰਦ ਦੀ ਚਮਕ ਸੂਰਜ ਦੀ ਰੌਸ਼ਨੀ, ਤੂੰ ਸੁਗੰਧੀ ਫੁੱਲ ਦੀ। ਤਿੰਨ ਲੋਕ ਵਿੱਚ ਤੇਰੇ ਜੈਸਾ ਜੋਸ਼ਨੀ, ਸਿਰ ਤਾਜ ਕੁੱਲ ਦੀ। ਹੋਵੇਂ ਤੂੰ ਸਹਾਈ ਦੋ ਜਹਾਨੀ ਦੁਰਗਾ, ਤੈਨੂੰ ਜੇ ਧਿਆਲੀਏ। ਦੇਵੀ ਮਾਤਾ ਚੰਡਕਾ, ਦੇਵੀ ਮਾਤਾ ਚੰਡਕਾ ਭਵਾਨੀ ਦੁਰਗਾ ਜੈ ਹੋ ਸ਼ੇਰਾਂ ਵਾਲੀਏ। ਢੋਲ ਵਾਜੇ ਵੱਜਦੇ ਭਵਨ ਤੇਰੇ ਤੇ, ਭੇਟਾਂ ਗਾਉਣ ਸੰਗਤਾਂ। ਤੇਰੀ ਜੋਤ ਜਿੱਤ ਪਾਪਾਂ ਦੇ ਹਨੇਰੇ ਤੇ ਜੋ ਜਗਾਉਣ ਸੰਗਤਾਂ। ਹੋਵੇ ਨਾ ਸਭਾ ਦੇ ਵਿੱਚ ਹਾਨੀ ਦੁਰਗਾ, ਆਸ ਰਾਤ ਕਾਲੀਏ। ਦੇਵੀ ਮਾਤਾ ਚੰਡਕਾ ਭਵਾਨੀ ਦੁਰਗਾ ਜੈ ਹੋ ਸ਼ੇਰਾਂ ਵਾਲੀਏ। ਬਰਮਾ ਬਿਸ਼ਨ ਤੇ ਮਹੇਸ਼ ਮਾਤਾ ਜੀ ਤੇਰਾ ਜਸ ਗਾਉਂਦੇ ਨੇ, ਗੁਣ ਗਾਉਂਦੇ ਸ਼ੇਸ਼ ਤੇ ਗਣੇਸ਼ ਮਾਤਾ ਜੀ ਦੇਵਤੇ ਧਿਆਉਂਦੇ ਨੇ। ਦੈਂਤਾਂ ਦੇ ਕਰਾਈ ਜਾਦ ਨਾਨੀ ਦੁਰਗਾ, ਖੜਗ ਉਠਾਲੀਏ। ਦੇਵੀ ਮਾਤਾ ਚੰਡਕਾ ਭਵਾਨੀ ਦੁਰਗਾ ਜੈ ਹੋ ਸ਼ੇਰਾਂ ਵਾਲੀਏ।
ਮਹਾਂਵੀਰ ਭੈਰੋਂ ਪਹਿਰੇਦਾਰ ਤੇਰੇ ਜੋ ਰਹਿੰਦੇ ਦਰ ਤੇ ਸਦਾ। ਪਿੱਛੇ ਭੈਰੋਂ ਮਹਾਂਵੀਰ ਹੈ ਅਗੇਰੇ ਜੋ ਹੱਥ ਫੜ ਕੇ ਗਦਾ। ਤੀਨ ਲੋਕ ਵਿੱਚ ਸਨ ਮਾਨੀ ਦੁਰਗਾ ਤੇਰੇ ਗੀਤ ਗਾਲੀਏ। ਦੇਵੀ ਮਾਤਾ ਚੰਡਕਾ ਭਵਾਨੀ ਦੁਰਗਾ ਜੈ ਹੋ ਸ਼ੇਰਾਂ ਵਾਲੀਏ। ਅਗਨੀ ਸਰੂਪ ਜੱਗ ਚ ਬਰਾਜੇ ਤੂੰ ਬਸਦੀ ਪਹਾੜਾਂ 'ਚ। ਭੀੜ ਪੈ ਜੇ ਕੋਈ ਤਾਂ ਸੱਦੇ ਤੋਂ ਆ ਜੇ ਤੂੰ ਜੰਗਲਾਂ ਉਜਾੜਾਂ 'ਚ। ਲਾਲ ਝੰਡੇ ਮੰਦਰ ਨਿਸ਼ਾਨੀ ਦੁਰਗਾ ਜੋਤ ਨੂੰ ਜਗਾਲੀਏ। ਦੇਵੀ ਮਾਤਾ ਚੰਡਕਾ ਭਵਾਨੀ ਦੁਰਗਾ ਜੈ ਹੋ ਸ਼ੇਰਾਂ ਵਾਲੀਏ। ਸ਼ੁੱਧ ਹੋ ਜੇ ਬੁੱਧ ਤੇਰਾ ਧਿਆਨ ਜੋ ਧਰੇ ਸ਼ਕਤੀ ਮਹਾਨ ਤੂੰ। ਤੇਰਾ ਨਾਮ ਨਾਸ਼ ਦੁਰਗਤ ਨੂੰ ਕਰੇ ਕਰੇ ਕਲਿਆਣ ਤੂੰ। ਰੇਵਤੀ ਰਮਨ ਅਗਿਆਨੀ ਦੁਰਗਾ ਭੁੱਲ ਬਖਸ਼ਾਲੀਏ। ਦੇਵੀ ਮਾਤਾ ਚੰਡਕਾ ਭਵਾਨੀ ਦੁਰਗਾ ਜੈ ਹੋ ਸ਼ੇਰਾਂ ਵਾਲੀਏ। ਦੇਵੀ ਮਾਤਾ ਚੰਡਕਾ ਭਵਾਨੀ ਦੁਰਗਾ ਜੈ ਹੋ ਸ਼ੇਰਾਂ ਵਾਲੀਏ। ਜੈ ਮਾਤਾ ਦੀ।